ਕੌਡੀ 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 ਕੌਡੀ।
ਲਲੀਆਂ ਸੰਦੀਪ ਜਿਹੇ ਮੈਦਾਨਾਂ ਵਿੱਚ ਛਾਲਾਂ ਲਾਉਂਦੇ ਰਹਿਣ, ਸੁੱਖਾਂ ਹੋਵਣ ਸਭ ਦੀਆਂ, ਗਾਜ਼ੀਪੁਰ ਦੇ ਲੱਖੇ ਲਈ ਤਾੜੀਆਂ ਲੋਕ ਵਜਾਉਂਦੇ ਰਹਿਣ। ਤੇਰਾ ਹੀ ਖਿਡਾਰੀ ਬਣ ਜਾਵੇ ਹਰ ਪੰਜਾਬੀ ਮਾਂ ਦਾ ਜਾਇਆ ਨਹੀਂ, ਅੱਜ ਜੱਗ ਦੇ ਕਬੱਡੀਏ ਨਹੀਂ ਕਈਆਂ ਦਾ ਨਾਮ ਚਮਕਾਇਆ। ਬੱਲੇ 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 ਬੱਲੇ, ਕਬੱਡੀ ਕਬੱਡੀ ਮਨੀਸ਼ ਆ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ ਮਨੀਸ਼ ਬਲਹਾਰਾ। ਕਬੱਡੀ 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 ਕਬੱਡੀ।
ਉਧਰ ਸਾਡੇ ਹਰਭਜਨ ਸਿੰਘ ਜੀ ਭਜੀ ਜੀ।
ਰਾਏ ਧਰਾਣੇ ਦਾ ਚਰਨੀ ਹੈ, ਕਰ ਦਿਓ ਗੱਲ ਇਸ ਨੌਜਵਾਨ ਦੀ।
ਲਓ ਚਰਨੀ ਰਾਏ ਧਰਾਣੇ ਵਾਲਾ ਕਬੱਡੀ ਪਾਉਂਦਾ ਮੈਦਾਨ ਦੇ ਅੰਦਰ, ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ। ਦੁਗਾਲ ਦੇ ਨਰਿੰਦਰ ਬਿੱਟੂ ਦਾ ਜ਼ਿਕਰ ਹੋਇਆ, ਸ਼ੀਲੂ ਕਹਿੰਦਾ ਮੈਂ ਬਿੱਟੂ ਤਾਂ ਨਹੀਂ ਬਣ ਸਕਦਾ, ਪਰ ਮੇਰੀ ਸੋਚ ਹੈ ਵੀ ਮੈਂ ਉਹੋ ਜਿਹਾ ਖਿਡਾਰੀ ਕਿਤੇ ਲਾਗੇ ਬੰਨੇ ਪੁੱਜ ਜਾਵਾਂ। ਲਓ ਇਸ ਸਮੇਂ ਸ਼ੀਲੂ ਆ ਬਾਹੂ ਅਕਬਰ ਵਾਲਾ ਕੋਸ਼ਿਸ਼ ਕਰਦਾ ਡੱਕਣ ਦੀ, ਪਈ ਹੋਈ ਚਰਨੀ ਦੀ ਕਬੱਡੀ, ਸ਼ੀਲੂ ਦਾ ਲੱਗ ਬਾਹੂ ਜਫਾ ਕੇ ਨਹੀਂ ਆ ਪੁਆਇੰਟ ਸੱਜੇ ਖੱਬੇ ਕਬੱਡੀ ਕਬੱਡੀ ਕਬੱਡੀ। ਹੇ ਪੰਡਾਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਹਰਜੋਤ ਪੰਡਾਲ ਸਟਾਰ ਕਬੱਡੀ ਖਿਡਾਰੀ ਸਾਡਾ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਮਨਜੀਤ ਸਿੰਘ ਜੀ ਪੰਡਾਲ ਦਾ ਵੀ ਧੰਨਵਾਦ ਹੈ, ਕਿਉਂਕਿ ਗੁਰਿੰਦਰ ਸਿੱਧੂ ਉਹਨਾਂ ਦੇ ਨਾਲ ਵੱਡਾ ਪਿਆਰ ਹੈ। ਇਹਨਾਂ ਸਾਰੇ ਵੀਰਾਂ ਦਾ ਧੰਨਵਾਦ। ਲੈ ਸ਼ੀਲੂ ਦੇ ਨਾਲ ਹੁੰਦਾ ਮੁਕਾਬਲਾ ਔਰ ਦੂਸਰੇ ਪਾਸੇ ਪਈ ਹੋਈ ਗੁਰਵਿੰਦਰ ਖੂਨਣ ਦੀ ਕਬੱਡੀ ਦੇ ਉੱਪਰ ਦੇਖਦੇ ਵੀ ਆ ਹੁੰਦੀ ਬੱਲੇ ਬੱਲੇ, ਰੱਖਿਆ ਗਿਆ ਧੌਣ ਦੇ ਹੱਥ, ਸੱਜੇ ਖੱਬੇ ਹੁੰਦਾ ਮੁੰਡਾ, ਇੱਕ ਜ਼ੋਰ ਦੇ ਨਾਲ ਤਕੜੇ ਜੱਫੇ ਦੀ ਆ ਚੱਲਦੀ ਹੋਈ ਕੋਸ਼ਿਸ਼, ਦੇਖਦੇ ਵੀ ਗੱਲ ਕੀ ਬਣਦੀ ਆ, ਸਮਾਂ ਕੀ ਫੈਸਲਾ ਕਰਦਾ। ਪੁਆਇੰਟ ਆਲਮਗੀਰ ਜੀ ਆ ਜਾਓ।
ਸ਼ੀਲਿਆ ਲੱਖੂ ਦੇ ਬੜੇ ਪਿਆਰੇ ਦੋਸਤ ਨੇ, ਸੋ ਇਹਨਾਂ ਵੱਲੋਂ ਪੰਜ ਹਜ਼ਾਰ ਬਿੱਲੀ ਦੇ ਇੱਕੋ ਹੀ ਜੱਫੇ ਦਾ।
ਸਿਰੇ ਦੀ ਗੱਲਬਾਤ ਆ, ਚਰਨੀ ਹੈ, ਚਰਨੀ ਹੈ, ਚਰਨੀ ਰਾਏ ਧਰਾਣੇ ਵਾਲਾ ਖੇਡਿਆ ਸਾਂਝੇ ਪੰਜਾਬ ਕਬੱਡੀ ਕਲੱਬ ਦੇ ਲਈ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਵਿੱਚ ਮੇਰੇ ਮਿੱਤਰੋ, ਕਰਾਈ ਧੰਨ ਧੰਨ, ਪਰ ਸ਼ੀਲੂ ਆਓ ਸ਼ੀਲੂ ਕਰਦਾ ਕਮਾਲ, ਲਾ ਗਿਆ ਤਕੜਾ ਜੱਫਾ।
ਰਾਣਾ ਬਲਾਚੌਰੀਆ ਕਹਿੰਦਾ ਤੇਰਾਂ ਦਸੰਬਰ
ਦਿੱਤੀ ਹੈ, ਇਹ ਗਿਆਰਾਂ ਹਜ਼ਾਰ ਦੀ ਹੈ ਭੁਲੱਥ ਕਬੱਡੀ ਕਲੱਬ ਵੱਲੋਂ ਔਰ ਮੋਹਨਵੀਰ ਬੱਲ, ਸਰਦਾਰ ਅਵਤਾਰ ਸਿੰਘ ਬੱਲ ਭੁਲੱਥਾਂ ਵਾਲਿਆਂ ਦਾ ਕਬੱਡੀ ਲਈ ਮੇਰੇ ਵੀਰੋ ਬਹੁਤ ਵੱਡਾ ਜਿਹੜਾ ਕਹਿ ਦਈਏ ਇਹਨਾਂ ਦੇ ਪਰਿਵਾਰ ਦਾ ਅਹਿਮ ਰੋਲ ਹੈ। ਓਂਕਾਰ ਸੇਖੋਂ ਵਰਗੇ ਪੁੱਜੇ ਹੋਏ ਹੈ, ਸੋਨੀ ਫੱਕਰ ਝੰਡੇ ਵਾਲਾ ਆਹ ਲਾਊ ਜਫਾ ਜਾਂ ਫਿਰ ਅੰਬਾ ਦੂਜੀ ਸਫਲ।
ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਕੁਲਜੀਤਾ ਫਰੈਂਚ ਇੰਟਰਨੈਸ਼ਨਲ ਕਬੱਡੀ ਕਲੱਬ ਕਪੂਰਥਲੇ ਦਾ ਵੱਡਾ ਉਪਰਾਲਾ। ਆਓ ਸਾਹਮਣੇ ਮਨੀਸ਼ ਕਰਦਾ ਬੱਲੇ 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 ਬੱਲੇ।
ਕੁਲਜੀਤ ਤੇ ਮਨੀਸ਼
ਕਰਾਚੋਂ ਵਾਲਾ ਕੁਲਜੀਤਾ ਜਿਹੜਾ ਸੰਗਰੂਰ ਇਹ ਸ਼ਹੀਦ ਊਧਮ ਸਿੰਘ ਸੁਨਾਮੀ ਦੇ ਇਲਾਕੇ ਦਾ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਰੇਡ। ਮਨੀਸ਼ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਕਪੂਰਥਲੇ ਦੇ ਵਿੱਚ ਅੱਜ ਵੱਡਾ ਮੇਲਾ ਹੈ, ਵੱਡਾ ਮੇਲਾ ਹੈ।
ਨੇ ਗਾਂਧੀ ਪੰਡਤ ਅੱਗੇ ਕਿਹੜਾ ਖੜਦਾ ਏ, ਤੂਫਾਨ ਜਮੀਕੇ ਵਰਗੇ ਕੀਤੇ ਫੇਲ ਜਵਾਨਾਂ ਦੇ, ਡਾਲਿਆਂ ਉੱਤੇ ਚਲਦੀ ਵੇਖੀ ਹੁਣ ਰੇਲ ਜਵਾਨਾਂ ਦੇ। ਪੰਮਾ ਗੱਲ ਕਰਦਾ ਆਪਣੇ ਗੀਤਾਂ ਦੇ ਵਿੱਚ। ਰਾਜ ਦੇ ਪਾਸੇ ਸ਼ੀਲੂ ਆ, ਸ਼ੀਲੂ ਹਰਿਆਣੇ ਵਾਲਾ ਫਿਰ ਕੋਸ਼ਿਸ਼ ਕਰਦਾ ਹੋਇਆ ਐਨ ਟੱਕਰਨ ਦੀ ਬਾਹ ਬਾਕੀਪੁਰੀਆ ਦੀ ਪਈ ਹੋਈ ਕਬੱਡੀ, ਮੁੰਡਾ ਸੱਜੇ ਖੱਬੇ, ਮੁੰਡਾ ਸੱਜੇ ਖੱਬੇ ਹੁੰਦਾ ਹੋਇਆ ਕਬੱਡੀ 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 ਕਬੱਡੀ
ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ।
ਕਬੱਡੀ।
ਗੁਰਦਾਸ ਹੈ ਇਹ, ਬਾਕੀਪੁਰੀ ਹੈ ਇਹ, ਬਾਕੀਪੁਰੀ ਹੈ ਇਹ, ਬਾਕੀਪੁਰੀਆ ਗੁਰਦਾਸ ਹੈ।
ਸ਼ੀਲੂ ਦੇ ਹੱਕ 'ਚ ਹੋ ਗਿਆ।
ਕਬੱਡੀ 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 ਕਬੱਡੀ। ਰਮਨ ਬੈਨੀਪਾਲ ਦਾ ਧੰਨਵਾਦ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਵੱਡੀ ਟੀਮ ਤਾਰੀ ਹੈ। ਆਓ ਲੱਗਿਆ ਚੋਰ ਇੱਕ ਪਾਸੇ, ਸ਼ੀਲੂ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਜਾਫੀ ਦੇ ਹਿੱਸੇ।
ਕਿਉਂਕਿ ਸੱਤਾਂ ਕਬੱਡੀਆਂ ਦੇ ਵਿੱਚ ਦੋ ਜੱਫੇ ਲੱਗਣੇ ਜ਼ਰੂਰੀ ਸੀਗੇ, ਇੱਕੋ ਜਾਫੀ ਵੱਲੋਂ ਦੋ ਜੱਫੇ ਲੱਗਣੇ ਜ਼ਰੂਰੀ ਸੀ। ਇਹ ਛੇ ਨੰਬਰ ਹੈ, ਇਹ ਬੁਲਟ ਮੋਟਰਸਾਈਕਲ ਦਾ ਜੇਤੂ ਬਣ ਗਿਆ। ਮੋਹਨਵੀਰ ਬੱਲ ਦਾ, ਬੱਲ ਕਾਰਪੋਰੇਸ਼ਨ ਦਾ ਬਹੁਤ ਬਹੁਤ ਧੰਨਵਾਦ। ਆ ਕਬੱਡੀ ਕਬੱਡੀ, ਮਨੀਸ਼ ਬਲਹਾਰਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।